ਸਾਡੇ ਐਸਐਮਸੀ ਮੈਂਬਰ ਰਹੇ ਰਜਿੰਦਰ ਝਾਝੜੀਆ ਜੀ ਅਤੇ ਨਾਲ ਸਾਡੇ ਸਕੂਲ ਦੀ ਅੱਜ ਦੇ ਦਿਨ ਡੀਡੀ ਪਾਵਰਸ ਸੰਭਾਲ ਰਹੇ ਸਾਡੇ ਰਿਸਪੈਕਟਡ ਪ੍ਰਿੰਸੀਪਲ ਜਸਵਿੰਦਰ ਸਿੰਘ ਜੀ, ਪੰਜਾਵਾ ਸਕੂਲ ਦੇ ਹੈਡਮਾਸਟਰ ਮਿਸਟਰ ਅਨਿਲ ਕੁਮਾਰ, ਜੋ ਕਿ ਮੇਰੇ ਹਸਬੈਂਡ ਵੀ ਹੈ ਉਹ, ਅਤੇ ਨਾਲ ਆਏ ਹੋਏ ਸਾਰੇ ਹੀ ਰਿਸਪੈਕਟਡ ਮੈਂਬਰਸ, ਲੇਡੀਜ਼, ਜੈਂਟਸ, ਪਿੰਡ ਦੇ ਪਤਵੰਤੇ ਸੱਜਣ, ਸਾਡੇ ਡੀਅਰ ਸਟੂਡੈਂਟਸ, ਸਾਡੀ ਬਹੁਤ ਹੀ ਲੇਬੋਰੀਅਸ staff the team, I welcome to all of you on the behalf of school in charge, Government Senior Secondary Smart School, Maujgarh. Today is the day when we are feeling extremely happy because it was a very short planned scenario in which we got an information that our chief guest, Mr. Narang ji, are coming, he is coming to inaugurate our four new constructed rooms. So we didn't get so much time, but even then, I'm very much thankful to God first of all, and then each and every staff member, especially our students also, who gave their 100% cooperation in this short notice and short period. So now I want to discuss one or two matters, especially from the Punjab government. We are getting facility. ਇਸ ਦੇ ਰਿਲੇਸ਼ਨ ਦੇ ਵਿੱਚ ਕੁਝ ਪੁਆਇੰਟਸ ਨੇ, ਸਪੈਸ਼ਲੀ ਮਿਸਟਰ ਅਰੁਣ ਨਾਰੰਗ ਜੀ, ਆਪ ਜੀ ਦੇ ਨੋਟਿਸ ਦੇ ਵਿੱਚ ਮੈਂ ਲਿਆਉਣਾ ਚਾਹੂੰਗੀ ਕਿ ਪੰਜਾਬ ਗਵਰਨਮੈਂਟ ਜਿਹੜੀ ਹੈ ਸਾਨੂੰ ਬਹੁਤ ਹੀ ਅੱਛਾ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਵਾ ਰਹੀ ਹੈ, ਜਿਸ ਦੇ ਵਿੱਚ ਸਾਡੇ ਕੋਲ ਤੁਸੀਂ ਸਾਰੇ ਦੇਖ ਸਕਦੇ ਹੋ ਸਕੂਲ ਦੀ ਬਿਲਡਿੰਗ ਹੈ ਜੋ ਕਿ ਨਿਊਲੀ ਕੰਸਟਰਕਟਡ ਹੈ। ਸਾਡੇ ਕੋਲ ਸਪੋਰਟਸ ਦੀਆਂ ਲੈਬ ਹੈ, ਇਸ ਦੇ ਨਾਲ ਨਾਲ ਇੰਟਰੈਕਟਿਵ ਪੈਨਲਸ ਹੈ, ਪ੍ਰੋਜੈਕਟਰਸ ਗਵਰਨਮੈਂਟ ਵੱਲੋਂ ਦਿੱਤੇ ਗਏ, so that better learning, better teaching, ਇਸ ਸਲੋਗਨ ਨੂੰ ਅਸੀਂ ਪੂਰਾ ਕਰ ਸਕੀਏ। ਸਾਡੇ ਕੋਲ ਪੰਜਾਬ ਗਵਰਨਮੈਂਟ ਨੇ PSTSE, NTSE, NMMS ਇਹ ਵੀ ਪ੍ਰੋਵੀਜ਼ਨ ਰੱਖੇ ਹੈ ਐਂਡ ਜਿਨ੍ਹਾਂ ਦੇ ਬੇਸ ਦੇ ਉੱਪਰ ਸਾਡੇ ਸਟੂਡੈਂਟਸ ਜਿਹੜੇ ਹੈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਦੇ ਵਿੱਚ ਵੀ ਪਾਰਟਿਸਿਪੇਟ ਕਰਕੇ ਪੋਜੀਸ਼ਨ ਹਾਸਲ ਕਰ ਰਹੇ ਹੈ। ਨਾਲ ਹੀ Arun Narang ਜੀ, ਥੋੜਾ ਜਿਹਾ ਮੈਂ ਧਿਆਨ ਤੁਹਾਡਾ ਦਿਵਾਣਾ ਚਾਹੂੰਗੀ। ਸਾਡੇ ਕੋਲ ਆਪ ਜੀ ਦੀ ਗਵਰਨਮੈਂਟ ਦੇ ਵੱਲੋਂ ਬਿਜ਼ਨਸ ਕਲਸਟਰ ਦੀ ਸਕੀਮ ਵੀ ਚਲਾਈ ਗਈ ਹੈ, ਜਿਸ ਦੇ ਵਿੱਚ art and skill development simultaneously with the commercial purpose also. So this is a new concept totally, and we are very much thankful to the government. ਇੱਕ ਸਾਡੇ ਕੋਲ SOE theme ਹੈ ਜੋ ਇਸ ਪੰਜਾਬ ਗਵਰਨਮੈਂਟ ਨੇ ਸ਼ੁਰੂ ਕੀਤਾ ਹੈ, School of Eminence, and it's also brilliant concept, ਔਰ ਜੋ ਸਾਡੇ ਐਜੂਕੇਸ਼ਨ ਦੇ ਲੈਵਲ ਨੂੰ ਡੇ ਬਾਈ ਡੇ ਹਾਈ ਪੋਜੀਸ਼ਨ ਤੇ ਲੈ ਕੇ ਜਾ ਰਿਹਾ ਹੈ। ਇੱਕ ਪੰਜਾਬ ਗਵਰਨਮੈਂਟ ਦਾ ਇੱਕ ਹੋਰ ਅਚੀਵਮੈਂਟ ਹੈ, ਮੈਰੀਟੋਰੀਅਸ ਸਕੂਲ ਨੂੰ ਵੀ ਕਾਫੀ ਟਾਈਮ ਤੋਂ ਪ੍ਰਮੋਟ ਕੀਤਾ ਜਾ ਰਿਹਾ ਹੈ ਔਰ ਸਾਡੇ ਸਟੂਡੈਂਟਸ ਐਂਟਰੈਂਸ ਬੇਸਡ ਇਸ ਦੇ ਵਿੱਚ ਐਡਮਿਸ਼ਨ ਲੈਂਦੇ ਹੈ, ਫ੍ਰੀ ਆਫ ਕੋਸਟ ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਂਦੀ ਹੈ। ਇਸੇ ਹੀ ਸੀਰੀਜ਼ ਦੇ ਵਿੱਚ ਇੱਕ ਹੋਰ ਸਟੈਪ ਹੈ ਜੋ ਕਿ ਟੀਚਰਸ
ਮੰਚ ਤੇ ਬਿਰਾਜਮਾਨ ਸਾਡੇ ਸਿੱਖਿਆ ਕੋਆਰਡੀਨੇਟਰ ਸ਼੍ਰੀ ਰਜਿੰਦਰ ਕੰਬੋਜ, ਇਸ ਪਿੰਡ ਦੇ, ਪਿੰਡ ਮੌਜਗੜ੍ਹ ਦੇ ਸਰਪੰਚ ਸੂਰਿਆ ਪ੍ਰਕਾਸ਼ ਜੀ, ਸਾਡੇ ਬਲਾਕ ਇੰਚਾਰਜ ਕੁਲਵਿੰਦਰ ਪੂਨੀਆ ਜੀ, ਰਜਿੰਦਰ ਝਾਝਰੀਆ ਜੀ, ਰਣਜੀਤ ਜੀ ਬਲਾਕ ਇੰਚਾਰਜ, ਹਰਦੀਪ ਕੰਬੋਜ ਜੀ ਬਲਾਕ ਇੰਚਾਰਜ, ਜਗਦੀਸ਼ ਜੀ ਬਲਾਕ ਇੰਚਾਰਜ, ਵਿਨੋਦ ਗਣੇਸ਼ ਐਮਸੀ ਸਾਹਿਬ, ਬੀਰਬਲ ਕੰਬੋਜ ਜੀ ਦੀਵਾਨ ਖੇੜੇ ਤੋਂ, ਸੁਖਜਿੰਦਰ ਜੱਸ ਜੀ ਗਿੱਦੜਾਂ ਵਾਲੀ ਤੋਂ, ਸਾਡੀ ਪਾਰਟੀ ਦੇ ਮੇਰੇ ਸਾਥੀ ਇੱਥੇ ਆਏ ਹੈ। ਤੇ ਸਕੂਲ ਦੇ ਜਸਵਿੰਦਰ ਸਿੰਘ ਪ੍ਰਿੰਸੀਪਲ ਸਾਹਿਬ, ਸਕੂਲ ਦੇ ਇੰਚਾਰਜ ਸ਼੍ਰੀਮਤੀ ਬਨੀਤਾ ਮੈਡਮ, DTO ਸਾਹਿਬ ਸਤੀਸ਼ ਮਕਲਾਨੀ ਜੀ, ਹੈੱਡ ਟੀਚਰ ਪੰਜਾਵਾ ਅਨਿਲ ਗਿੱਬਰ ਜੀ, ਤੇ ਮੇਰੇ ਸਾਹਮਣੇ ਬੈਠੇ ਇਸ ਪਿੰਡ ਦੇ ਮੇਰੀਆਂ ਮਾਤਾਵਾਂ, ਭੈਣਾਂ ਤੇ ਇਸ ਸਕੂਲ ਦੇ ਪਿਆਰੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਆਏ ਹਾਂ, ਇਹ ਪ੍ਰੋਗਰਾਮ ਜਿਹੜੇ ਅਸੀਂ ਸਕੂਲਾਂ ਦੇ ਕਰ ਰਹੇ ਹਾਂ, ਉਦਘਾਟਨੀ ਸਮਾਰੋਹ, ਇਹ ਬੜੇ ਖੁਸ਼ਨੁਮਾ ਮਾਹੌਲ ਦੇ ਵਿੱਚ ਇਹ ਪ੍ਰੋਗਰਾਮ ਹੁੰਦੇ ਆ। ਪੇਰੈਂਟਸ ਨੂੰ ਵੀ ਆਪਦੇ ਬੱਚਿਆਂ ਦਾ ਟੈਲੈਂਟ ਦੇਖਣ ਦਾ ਮੌਕਾ ਮਿਲਦਾ ਤੇ ਬੱਚੇ ਵੀ ਬੜੀ ਮਿਹਨਤ ਨਾਲ ਇਹ ਪ੍ਰੋਗਰਾਮ ਤਿਆਰ ਕਰਕੇ ਸਟੇਜ ਪਰਫਾਰਮੈਂਸ ਕਰਦੇ ਆ। ਪਰ ਅੱਜ ਜਿਹੜੀ ਘਟਨਾ ਪਹਿਲਗਾਮ ਦੇ ਵਿੱਚ ਹੋਈ ਹੈ, ਪਾਕਿਸਤਾਨੀ ਅੱਤਵਾਦੀਆਂ ਨੇ ਸਾਡੇ 26 ਨਾਗਰਿਕਾਂ ਨੂੰ ਪੁੱਛ-ਪੁੱਛ ਕੇ ਕਿਹੜੇ ਧਰਮ ਦਾ ਹੈ, ਨਾਂ ਪੁੱਛ-ਪੁੱਛ ਕੇ ਗੋਲੀ ਮਾਰੀ। ਸਾਰਾ ਦੇਸ਼ ਇੱਕ ਗਮਗੀਨ ਮਾਹੌਲ ਦੇ ਵਿੱਚ ਹੈ।
ਇਸ ਮਾਹੌਲ ਦੇ ਵਿੱਚ ਮੈਂ ਬੱਚਿਆਂ ਤੋਂ ਵੀ ਮਾਫੀ ਮੰਗਦਾ ਜਿਨ੍ਹਾਂ ਨੇ ਤਿਆਰੀ ਕੀਤੀ ਸੀ। ਆਪਾਂ ਫਿਰ ਕਦੇ ਬੱਚੇ ਪ੍ਰੋਗਰਾਮ ਰੱਖਾਂਗੇ। ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹੂੰਗਾ ਫਿਰ ਇੱਕ ਪ੍ਰੋਗਰਾਮ ਹੋਰ ਰੱਖੋ ਕੁਝ ਦਿਨ ਠਹਿਰ ਕੇ, ਤਾਂ ਕਿ ਆਪਾਂ ਬੜਾ ਜਿਹੜਾ ਮਾਹੌਲ ਬਣਿਆ ਸੀਗਾ ਉਹਦਾ ਆਪਾਂ ਬੱਚਿਆਂ ਨੂੰ ਵੀ ਮੌਕਾ ਮਿਲੇ ਤੇ ਬਾਕੀ ਸਾਰੇ ਪੇਰੈਂਟਸ ਨੂੰ ਵੀ ਆਪਦੇ ਬੱਚਿਆਂ ਦਾ ਟੈਲੈਂਟ ਦੇਖਣ ਦਾ ਮੌਕਾ ਮਿਲੇ। ਅੱਜ 3 ਸਾਲਾਂ ਦੇ ਵਿੱਚ ਜਿਹੜੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕੀਤੇ ਸਿੱਖਿਆ ਦੇ ਵਿੱਚ, ਉਹ ਇੱਕ ਅਲੱਗ ਹੀ ਮਿਆਰ ਸੈੱਟ ਕਰਤਾ ਸਕੂਲਾਂ ਦਾ, ਕਿਉਂਕਿ ਪਿਛਲੇ ਜਿੰਨੇ ਵੀ ਸਾਲ ਜਿੰਨੀਆਂ ਸਰਕਾਰਾਂ ਆਈਆਂ, ਸਕੂਲਾਂ ਦੇ ਵੱਲ ਕੋਈ ਬਜਟ, ਕੋਈ ਧਿਆਨ ਨਹੀਂ ਦਿੱਤਾ ਜਾਂਦਾ ਸੀ। ਜੇ ਕੋਈ ਪ੍ਰਿੰਸੀਪਲ ਮੰਗਦਾ ਵੀ ਸੀ ਵੀ ਸਾਡਾ ਰੂਮ ਡੈਮੇਜ ਹੈ, ਸਾਡੇ ਕੋਲ ਜਗ੍ਹਾ ਨਹੀਂ ਹੈ ਬੱਚਿਆਂ ਨੂੰ, ਤੇ ਉਹਦੀ ਸੁਣਵਾਈ ਕਦੇ ਹੋ ਜਾਂਦੀ ਸੀ, ਕਦੇ ਨਹੀਂ ਹੁੰਦੀ ਸੀ। ਜ਼ਰੂਰੀ ਨਹੀਂ ਸੀ ਕਿ ਉਹ ਕਮਰੇ ਬਣ ਜਾਣ। ਅੱਜ ਸਾਡੀ ਸਰਕਾਰ ਨੇ ਜਿਹੜੇ ਬੱਚਿਆਂ ਨੂੰ ਇਨਫਰਾਸਟ੍ਰਕਚਰ ਚਾਹੀਦਾ, ਜੋ ਜੋ ਚੀਜ਼ ਚਾਹੀਦੀ ਹੈ, ਜੋ ਪ੍ਰਾਈਵੇਟ ਸਕੂਲਾਂ 'ਚ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਤੋਂ ਵਧੀਆ ਸੁਵਿਧਾਵਾਂ ਇਹਨਾਂ ਗਵਰਨਮੈਂਟ ਸਕੂਲਾਂ 'ਚ ਦਿੱਤੀਆਂ। ਹਰੇਕ ਚੀਜ਼ ਜੋ ਟੈਕਨੋਲੋਜੀ ਨਾਲ, ਜਿਹੜੀ ਅੱਜ ਕੱਲ੍ਹ ਵਰਲਡ ਕਲਾਸ ਐਜੂਕੇਸ਼ਨ ਪੂਰੇ ਦੇਸ਼, ਸਾਰੇ ਵਰਲਡ ਵਿੱਚ ਚੱਲ ਰਹੀ ਹੈ, ਉਸ ਲੈਵਲ ਤੱਕ ਅਸੀਂ ਆਪਦੇ ਐਜੂਕੇਸ਼ਨ ਨੂੰ ਲੈ ਕੇ ਜਾ ਰਹੇ ਹਾਂ। ਕੋਈ ਕਮੀ ਨਾ ਰਹਿ ਜਾਏ ਵੀ ਸਾਡਾ ਬੱਚਾ ਪੜ੍ਹ ਕੇ ਜਾਵੇ, ਚਾਹੇ ਉਹ ਪਿੰਡ ਦਾ ਸਕੂਲ ਹੋਵੇ, ਚਾਹੇ ਸ਼ਹਿਰ ਦਾ ਸਕੂਲ ਹੋਵੇ, ਤੇ ਬੜੇ ਅੱਛੇ ਬਾਹਰ ਜਾ ਕੇ ਨੌਕਰੀਆਂ ਕਰੇ, ਦੂਸਰੇ ਦੇਸ਼ਾਂ ਵਿੱਚ ਜਾ ਕੇ ਵੀ ਆਪਦੀ ਧਾਕ ਜਮਾਵੇ, ਤਾਂ ਕਿ ਇਹ ਨਾ ਲੱਗੇ ਵੀ ਇਹ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਆ। ਸਰਕਾਰੀ ਸਕੂਲ ਦਾ ਇੱਕ ਨਾਂ ਬਣੇ ਵੀ ਇਹ ਗਵਰਨਮੈਂਟ ਸਕੂਲ ਦੇ ਪੜ੍ਹੇ ਹੋਏ ਬੱਚੇ, ਇਹ ਇੱਕ ਅਲੱਗ ਪਹਿਚਾਣ ਬਣੇ। ਉਹਦੇ ਵਾਸਤੇ ਸਾਡੀ ਸਰਕਾਰ ਪੂਰਾ ਜ਼ੋਰ ਲਾ ਰਹੀ। ਜਿਹੜਾ ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਕੇਜਰੀਵਾਲ ਸਾਹਿਬ ਨੇ ਮੰਗਿਆ ਸੀ 2022 ਦੇ ਵਿੱਚ ਵੀ ਸਾਨੂੰ ਦਿਓ, ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆ ਦਿਆਂਗੇ। ਅੱਜ 3 ਸਾਲਾਂ ਦੇ ਵਿੱਚ ਉਹ ਕ੍ਰਾਂਤੀ ਨਜ਼ਰ ਆ ਰਹੀ ਹੈ। ਬੜੇ ਅੱਛੇ ਕਲਾਸਰੂਮ ਜਿਹੜੇ ਕਿਸੇ ਪ੍ਰਾਈਵੇਟ ਸਕੂਲ 'ਚ ਵੀ ਬਹੁਤ ਘੱਟ ਹੁੰਦੇ ਆ। ਕੰਪਿਊਟਰ ਲੈਬ, ਬੱਚਿਆਂ ਨੂੰ ਕੰਪਿਊਟਰ ਦੀ ਸਿੱਖਿਆ ਦੇਣ ਵਾਸਤੇ। ਜਿਹੜੇ ਕਲਾਸਰੂਮ ਬਣ ਰਹੇ ਆ, ਉਹਨਾਂ 'ਚ ਇੰਟਰੈਕਟਿਵ ਪੈਨਲ। ਮੈਂ ਪੇਰੈਂਟਸ ਨੂੰ ਦੱਸਣਾ ਚਾਹੂੰਗਾ, ਤੁਸੀਂ ਜ਼ਰੂਰ ਦੇਖਿਆ ਜੇ, ਜਿਹੜੇ ਨਵੇਂ ਰੂਮਸ ਆਪਾਂ ਬਣਾਏ ਆ, ਉੱਥੇ ਜਾ ਕੇ ਨਾ ਮੈਂ ਮਾਵਾਂ ਨੂੰ ਜ਼ਰੂਰ ਕਹੂੰਗਾ, ਮਦਰਸ ਨੂੰ ਜਾਣਾ ਚਾਹੀਦਾ, ਜਿਹੜਾ ਬਲੈਕ ਬੋਰਡ, ਜਿੱਥੇ ਅੱਗੇ ਆਪਾਂ ਇਹਨੂੰ ਬਲੈਕ ਬੋਰਡ ਕਹਿੰਦੇ ਸੀਗੇ, ਉੱਥੇ ਇੰਟਰੈਕਟਿਵ ਪੈਨਲ ਹੈ, ਉਹ ਪੂਰਾ ਕੰਪਿਊਟਰਾਈਜ਼ਡ ਹੈ, ਵਾਈਫਾਈ ਅਨੇਬਲਡ ਹੈ। ਉਹਨੂੰ ਤੁਸੀਂ ਲਿਖ ਕੇ ਵੀ ਪੜ੍ਹਾ ਸਕਦੇ ਹੋ। ਉਹਦੇ ਤੇ ਤੁਸੀਂ ਬੱਚੇ ਨੂੰ ਜਿਹੜੀਆਂ ਨਵੀਆਂ ਕੋਈ ਟੈਕਨੀਕਸ ਹੈ ਇਹਦੇ ਤੇ ਕੰਪਿਊਟਰ ਤੇ ਜਾਂ ਆਨਲਾਈਨ ਹੈ, ਉਹ ਵੀ ਉਹਦੇ ਤੇ ਬੱਚੇ ਨੂੰ ਦਿਖਾ ਸਕਦੇ ਹੋ। ਇੱਕ ਬੜਾ ਨਵਾਂ ਕਨਸੈਪਟ ਹੈ ਜਿਹੜਾ ਸਾਡੇ ਸਰਕਾਰੀ ਸਕੂਲਾਂ 'ਚ ਆਇਆ। ਪ੍ਰਾਈਵੇਟ ਸਕੂਲ ਤਾਂ ਸੋਚ ਵੀ ਨਹੀਂ ਸਕਦੇ। ਸਵਾ ਸਵਾ ਲੱਖ ਰੁਪਏ ਦਾ ਕਰੀਬ ਉਹ ਇੰਟਰੈਕਟਿਵ ਪੈਨਲ, ਉਹ ਬੋਰਡ ਹੈ ਜਿਹਦੇ ਤੇ ਬੱਚੇ ਪੜ੍ਹਦੇ ਹੈ। ਐਸੇ ਤਰ੍ਹਾਂ ਹੀ ਹੋਰ ਜਿਹੜੀਆਂ ਚੀਜ਼ਾਂ ਨਵੀਆਂ ਹੋਈਆਂ, ਉਹ ਮੈਂ ਇਨ ਸ਼ਾਰਟ ਤੁਹਾਡੇ ਨਾਲ ਗੱਲ ਕਰੂੰਗਾ। ਸਾਡੇ ਬੱਚਿਆਂ ਵਾਸਤੇ, ਇਹ ਬੱਚੇ ਹੈ, ਮੈਂ ਅੱਜ ਕਦੇ ਆਪਾਂ ਫਿਰ ਪ੍ਰੋਗਰਾਮ ਰੱਖਾਂਗੇ, ਮੈਂ ਤੁਹਾਨੂੰ ਤੁਹਾਡੇ ਬੱਚਿਆਂ ਦਾ ਟੈਲੈਂਟ ਦਿਖਾਊਂਗਾ, ਬੱਚਿਆਂ ਦਾ ਕੀ ਏਮ ਹੈ, ਇਹਨਾਂ ਨੇ ਕੀ ਟਾਰਗੇਟ ਫਿਕਸ ਕੀਤੇ ਛੋਟੇ ਛੋਟੇ ਬੱਚਿਆਂ ਨੇ। ਸ਼ਾਇਦ ਆਪਦੇ ਪੇਰੈਂਟਸ, ਮਾਪਿਆਂ ਨੂੰ ਵੀ ਨਹੀਂ ਪਤਾ ਹੋਣਾ ਵੀ ਇਹ ਬੱਚਾ ਸਾਡਾ ਕੀ ਬਣਨਾ ਚਾਹੁੰਦਾ। ਕਦੇ ਪੁੱਛ ਕੇ ਦੇਖਿਓ, ਇਹਨਾਂ 'ਚ ਇੰਨਾ ਟੈਲੈਂਟ ਹੈ, ਇੰਨਾ ਇਹਨਾਂ 'ਚ ਇੰਟੈਲੀਜੈਂਸ ਹੈ ਵੀ ਇਹ ਬਾਹਰ ਉਭਾਰਨ ਦੀ ਲੋੜ ਹੈ, ਜਿਹੜੀ ਸਾਡੀ ਸਰਕਾਰ ਬਖੂਬੀ ਕਰ ਰਹੀ ਹੈ। ਜਿਹੜੀ ਚੀਜ਼ ਚਾਹੀਦੀ ਹੈ, ਜਿਹੜਾ ਇਨਫਰਾਸਟ੍ਰਕਚਰ ਚਾਹੀਦਾ, ਉਹ ਸਾਰਾ ਸਾਡੀ ਸਰਕਾਰ ਇਹਨਾਂ ਨੂੰ ਦੇ ਰਹੀ ਹੈ। ਜਿਹੜੇ ਸਕੂਲ ਹੈ, ਇਹ ਇਹਨਾਂ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਥਾਂ ਹੈ, ਪੂਰਾ ਕਰਨ ਦੇ ਮੰਦਿਰ ਹੈ ਇਹ ਸਕੂਲ। ਤੇ ਜਿਹੜੇ ਸਟਾਫ ਪ੍ਰੋਵਾਈਡ ਕਰਾ ਰਹੀ ਹੈ ਸਾਡੀ ਸਰਕਾਰ, ਮੈਂ ਪੇਰੈਂਟਸ ਨੂੰ ਜ਼ਰੂਰ ਦੱਸਣਾ ਚਾਹੂੰਗਾ, ਇਹ ਬੜਾ ਹਾਈਲੀ ਕੁਆਲੀਫਾਈਡ ਸਰਕਾਰ ਹੈ, ਟੀਚਰਸ ਹੈ, ਹਾਈਲੀ ਕੁਆਲੀਫਾਈਡ ਸਟਾਫ ਹੈ, ਪੂਰਾ ਕੁਆਲੀਫਾਈਡ ਤੇ ਡੈਡੀਕੇਸ਼ਨ, ਬੱਚਿਆਂ ਨੂੰ ਪੜ੍ਹਾਉਣ ਦਾ ਇੱਕ ਜਨੂੰਨ ਇਹਨਾਂ ਟੀਚਰਸ ਦੇ ਦੇਖਣ ਨੂੰ ਮਿਲਿਆ। ਮੈਂ ਕਈ ਦਿਨਾਂ ਤੋਂ ਹਰ ਸਕੂਲ 'ਚ ਜਾ ਰਿਹਾ ਬੜੇ ਮਨ ਨਾਲ, ਤੇ ਜਿਹੜਾ ਪੈਸਾ ਲੱਗ ਰਿਹਾ ਇਹਨਾਂ ਸਕੂਲਾਂ 'ਤੇ, ਅਸੀਂ ਬਚਾ ਕੇ ਐਕਸਟਰਾ ਕੰਮ ਕਰਵਾਉਂਦੇ ਹਾਂ। ਪੈਸੇ ਸੇਵਿੰਗ ਜਿਹੜੀ ਆਉਂਦੀ ਹੈ, ਆਮ ਤੌਰ ਤੇ ਸੇਵਿੰਗ ਦਾ ਪਤਾ ਨਹੀਂ ਲੱਗਦਾ, ਪਰ ਮੈਂ ਵਧਾਈ ਦਿੰਦਾ ਇਹਨਾਂ ਟੀਚਰ ਸਾਹਿਬਾਨ ਨੂੰ ਵੀ ਸੇਵਿੰਗ ਹੁੰਦੀ ਹੈ, ਉਹ ਵੀ ਸਕੂਲ ਦੇ ਉੱਤੇ ਲੱਗਦੀ ਹੈ, ਤੇ ਬੜੀ ਅੱਛੀ ਗੱਲ ਹੈ। ਕੁਆਲਿਟੀ ਜਿਹੜੀ ਕਮਰਿਆਂ ਦੀ ਦੇਖੋ ਤੁਸੀਂ, A1 quality ਦੇ ਕਮਰੇ ਬਣਦੇ, ਫਲੋਰਿੰਗ ਬੜੀ ਅੱਛੀ ਬਣ ਰਹੀ ਹੈ, ਟਾਈਲਾਂ ਲੱਗ ਰਹੀ, ਜਿਹੜੀ ਚੀਜ਼ ਲਾਇਬ੍ਰੇਰੀ 'ਚ ਕਿਤਾਬਾਂ ਆ ਰਹੀਆਂ ਲਾਇਬ੍ਰੇਰੀ 'ਚ ਬੱਚਿਆਂ ਵਾਸਤੇ, ਤਾਂ ਕਿ ਪੜ੍ਹਨ ਦੀ ਆਦਤ ਪਵੇ ਬੱਚਿਆਂ ਨੂੰ, ਬਜਾਏ ਮੋਬਾਈਲ ਦੇ ਲਾਇਬ੍ਰੇਰੀ 'ਚ ਜਾ ਕੇ ਬੁੱਕਸ ਪੜ੍ਹਨ। ਬੜੀਆਂ ਅੱਛੀਆਂ ਅੱਛੀਆਂ ਹਿਸਟਰੀ ਦੀਆਂ ਬੁੱਕਸ ਹੈ, ਬੜਾ ਇਤਿਹਾਸ ਦੀਆਂ ਕਿਤਾਬਾਂ, ਬਹੁਤ ਵਧੀਆ ਵਧੀਆ ਬੁੱਕਸ ਹੈ।
ਕਲਾਸਰੂਮ, ਲੈਬ, ਲਾਇਬ੍ਰੇਰੀਆਂ ਦਾ ਨਵੀਨੀਕਰਨ, ਟਾਇਲਟ, ਪੀਣ ਦਾ ਸਾਫ਼ ਪਾਣੀ, ਚਾਰ ਦੀਵਾਰੀਆਂ। ਮੈਂ ਪਹਿਲਾਂ ਕੁਝ ਮਹੀਨੇ ਪਹਿਲਾਂ ਇੱਥੇ ਚਾਰ ਦੀਵਾਰੀ ਦਾ ਉਦਘਾਟਨ ਵੀ ਕਰਕੇ ਗਿਆ ਸੀ। ਲੱਖਾਂ ਰੁਪਏ ਦੇ ਜਿਹੜੇ ਗ੍ਰਾਂਟਾਂ ਸਕੂਲਾਂ ਨੂੰ ਆ ਰਹੀਆਂ, ਲੱਖਾਂ, 35 ਲੱਖ ਦੀ ਤਾਂ ਗ੍ਰਾਂਟ ਅੱਜ ਹੀ ਆਪਾਂ ਉਦਘਾਟਨ ਕੀਤਾ ਹੈ। ਪਹਿਲਾਂ ਵੀ ਇਸ ਸਕੂਲ ਨੂੰ ਜਿਵੇਂ ਚਾਰ ਦੀਵਾਰੀ ਦੀ ਗ੍ਰਾਂਟ ਆਈ ਸੀ, ਹੋਰ ਵੀ। ਇੱਕ ਗੱਲ ਮੈਂ ਸ਼ੇਅਰ ਕਰੂੰਗਾ, ਬਾਕੀ ਪਹਿਲਾਂ ਮੇਰੇ ਤੋਂ ਪਹਿਲਾਂ ਟੀਚਰ ਸਾਹਿਬਾਨ ਦੱਸ ਗਏ। ਮੈਂ ਜਦੋਂ ਐਮਐਲਏ ਸੀਗਾ, ਮੈਂ ਛੋਟੀ ਜਿਹੀ ਗੱਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਜਦੋਂ ਮੈਂ ਐਮਐਲਏ ਸੀਗਾ, ਮੇਰੇ ਨਾਲ ਰਜਿੰਦਰ ਜੀ ਆਏ ਸੀ, ਰਜਿੰਦਰ ਝਾਝੜੀਆ ਜੀ। ਇਹ ਕਹਿੰਦੇ ਸਾਡਾ ਸਕੂਲ ਜ਼ਰੂਰ ਦੇਖੋ, ਇਹ ਐਸਐਮਸੀ ਦੇ ਮੈਂਬਰ ਹੈ। ਅਸੀਂ ਸਕੂਲ ਦੇਖਣ ਆਏ ਤੇ ਇੱਥੇ ਸ਼ਾਇਦ ਸਰਦੀਆਂ ਦਾ ਟਾਈਮ ਸੀ ਤੇ ਰੂਮਸ ਵੀ ਪੂਰੇ ਨਹੀਂ ਸੀਗੇ। ਆਹ ਬਲਾਕ ਸਾਰਾ ਡੈਮੇਜ ਹੋ ਚੁੱਕਿਆ ਸੀ। ਸਨ 1956 ਤੋਂ ਪਹਿਲਾਂ ਦਾ ਸਕੂਲ ਬਣਿਆ ਜੀ। ਸਾਡੇ ਮਾਨਯੋਗ ਚੌਧਰੀ ਬਲਰਾਮ ਜਾਖੜ ਜੀ ਦਾ ਇੱਥੇ ਮੈਂ ਦੇਖਿਆ, ਉਹਨਾਂ ਦਾ ਪੱਥਰ ਲੱਗਿਆ ਸੀ, ਲੇਕਿਨ ਉਸ ਤੋਂ ਬਾਅਦ ਕੋਈ ਪੈਸਾ ਸਕੂਲ ਨੂੰ ਨਹੀਂ ਆਇਆ। ਮੈਂ ਇਹ ਗੱਲ ਵਿਧਾਨ ਸਭਾ 'ਚ ਚੱਕੀ ਤੇ ਉਦੋਂ ਮੇਰਾ ਖਿਆਲ ਚਾਰ ਰੂਮਸ ਇਹਨਾਂ ਨੂੰ ਉਦੋਂ ਵੀ ਆਏ ਸੀਗੇ, ਚਾਰ ਕਮਰੇ। ਮੈਂ ਉਹੀ ਕਹਿੰਦਾ, ਮਤਲਬ ਇਹਦੇ 'ਚ ਕੋਈ ਉਹ ਗੱਲ ਨਹੀਂ ਹੈ, ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਵੀ ਸਕੂਲਾਂ ਵੱਲ ਧਿਆਨ ਦੇਣਾ ਸਰਕਾਰਾਂ ਦਾ ਫਰਜ਼ ਹੈ। ਪਿਛਲੀਆਂ ਜਿੰਨੀਆਂ ਸਰਕਾਰਾਂ ਸੀ, ਉਹਨਾਂ ਨੇ ਸਕੂਲਾਂ ਦੇ ਇਨਫਰਾਸਟ੍ਰਕਚਰ ਤੇ ਧਿਆਨ ਨਹੀਂ ਦਿੱਤਾ ਜੀ। ਇੱਕ ਵਾਰੀ ਭਾਵੇਂ ਉਹ 50 ਸਾਲ ਪੁਰਾਣਾ ਸਕੂਲ ਬਣਿਆ, ਭਾਵੇਂ 100 ਸਾਲ ਪੁਰਾਣਾ, ਉਹਦੇ ਤੇ ਪੈਸੇ ਲਾਉਣ ਲੱਗਿਆ ਸਰਕਾਰਾਂ ਕਤਰਾਉਂਦੀਆਂ ਸੀ। ਅੱਜ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲੱਖਾਂ ਕਰੋੜਾਂ ਦੀਆਂ ਗ੍ਰਾਂਟਾਂ ਇਹਨਾਂ ਸਕੂਲਾਂ ਨੂੰ ਦੇ ਰਹੀ ਹੈ ਤਾਂ ਕਿ ਇਹ ਬੱਚੇ ਅੱਗੇ ਜਾ ਕੇ ਦੇਸ਼ ਦੀ ਸੇਵਾ ਕਰ ਸਕਣ ਤੇ ਆਪਦੀ ਜ਼ਿੰਦਗੀ 'ਚ ਅੱਗੇ ਜਾ ਕੇ ਕੁਝ ਵੱਡੇ ਕੰਮ ਕਰ ਸਕਣ। ਕੁਝ ਕੰਮ ਜਿਹੜੇ ਹੋਰ ਕੀਤੇ ਹੈ, ਤੇ ਉਹ ਵੀ ਟੀਚਿੰਗ ਨਾਲ ਹੀ ਲਿੰਕ ਹੈ, ਇਹ ਬੱਚਿਆਂ ਦੇ ਫਿਊਚਰ ਨਾਲ ਹੀ ਲਿੰਕ ਹੈ। ਹਰ ਸਕੂਲ ਦੀ ਚਾਰ ਦੀਵਾਰੀ ਬਣ ਚੁੱਕੀ ਹੈ, 17,000 ਸਕੂਲਾਂ 'ਚ ਵਾਈਫਾਈ, ਇਸ ਸਕੂਲ 'ਚ ਵੀ ਵਾਈਫਾਈ ਹੈ। 12,700 ਕੱਚੇ ਅਧਿਆਪਕ ਨੂੰ ਪੱਕਾ ਕੀਤਾ ਹੈ, 20,000 ਤੋਂ ਵੱਧ ਅਧਿਆਪਕਾਂ ਦੀ ਭਰਤੀ ਕੀਤੀ ਹੈ ਤਾਂ ਕਿ ਟੀਚਰਾਂ ਦੀ ਕਮੀ ਬੱਚਿਆਂ ਨੂੰ ਨਾ ਹੋਵੇ। ਟੀਚਰ ਪੂਰੇ ਕੀਤੇ ਹੈ, ਹਜ਼ਾਰਾਂ ਨਵੇਂ ਕਲਾਸਰੂਮ ਬਣਾਏ ਹੈ। ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਤੇ ਕੈਂਪਸ ਮੈਨੇਜਰ, ਇਹ ਨਵੀਂ ਪੋਸਟ ਹੈ। ਤੁਹਾਡੇ ਸਾਹਮਣੇ ਆਏ ਸੀਗੇ ਕੈਂਪਸ ਮੈਨੇਜਰ ਸਾਹਿਬ, ਬੜੀ ਅੱਛੀ ਕਵਿਤਾ ਸੁਣਾ ਕੇ ਗਏ। ਲਗਭਗ 9000 ਚੌਕੀਦਾਰ, ਸਫਾਈ ਸੇਵਕ, 3 ਸਾਲਾਂ ਦੇ ਵਿੱਚ ਜਿਹੜੀ ਚੇਂਜ ਸਕੂਲਾਂ ਦੀ ਪੜ੍ਹਾਈ ਦੇ ਵਿੱਚ ਆਈ ਹੈ, ਦੇਖੋ ਬਿਲਡਿੰਗਾਂ 'ਚ ਤਾਂ ਆਈ ਆਈ ਹੈ, ਬੱਚਿਆਂ 'ਚ ਜੋ ਚੇਂਜ ਆਈ ਹੈ, ਉਹਦੇ ਵਿੱਚ ਬੜੇ ਅੱਛੇ ਨਤੀਜੇ ਸਕੂਲਾਂ ਦੇ ਆ ਰਹੇ ਹੈ। ਪਹਿਲਾਂ ਨਾਲੋਂ ਬਹੁਤ ਅੱਛੇ ਨਤੀਜੇ, ਬੱਚੇ ਮਨ ਨਾਲ ਪੜ੍ਹ ਰਹੇ ਹੈ, ਬੜੇ ਅੱਛੇ ਨਤੀਜੇ ਆ ਰਹੇ ਹੈ। 199 ਬੱਚੇ ਜੇਈ ਮੇਨਸ ਦੀ ਪ੍ਰੀਖਿਆ ਪਾਸ ਕਰ ਚੁੱਕੇ ਹੈ। ਨੀਟ ਦੀ ਪ੍ਰੀਖਿਆ ਸਾਡੇ ਬੱਚੇ ਪਾਸ ਕਰਦੇ ਆ ਗਵਰਨਮੈਂਟ ਸਕੂਲਾਂ ਦੇ, ਜਿਹੜੇ ਕਿ ਸੋਚ ਵੀ ਨਹੀਂ ਸਕਦੇ ਸੀ ਕਿ ਜੇਈ ਤੇ ਨੀਟ ਦੀ ਜਿਹੜੀ ਕੋਚਿੰਗ ਹੁੰਦੀ ਹੈ, ਉਹ ਕੋਚਿੰਗ ਬੜੀ ਕਾਸਟਲੀ ਹੁੰਦੀ ਹੈ, ਮਹਿੰਗੀ ਹੁੰਦੀ ਹੈ ਤੇ ਕੋਈ ਕੋਈ ਬੱਚਾ ਨਿਕਲਦਾ ਸੀ। ਤੇ ਅੱਜ ਸੈਂਕੜਿਆਂ ਦੀ ਗਿਣਤੀ 'ਚ ਗਵਰਨਮੈਂਟ ਸਕੂਲਾਂ ਦੇ ਬੱਚੇ ਇਹ ਟੈਸਟ ਦੇ ਰਹੇ ਹੈ, ਦੇ ਕੇ ਬੜੇ ਅੱਛੇ ਅੱਛੇ ਇੰਸਟੀਚਿਊਟ ਵਿੱਚ ਦਾਖਲਾ ਲੈ ਰਹੇ ਹੈ। ਸਾਡੀ ਸਰਕਾਰ ਨੇ ਪੜ੍ਹਨ ਤੋਂ ਬਾਅਦ ਇੱਕ ਸਾਥੀ ਪ੍ਰੋਜੈਕਟ ਸ਼ੁਰੂ ਕੀਤਾ, ਸਾਥੀ ਪ੍ਰੋਜੈਕਟ। ਇਹ ਪ੍ਰੋਜੈਕਟ ਬੱਚਿਆਂ ਨੂੰ ਅੱਗੇ ਜੇਈ, ਨੀਟ ਜਾਂ ਵੱਡੇ ਵੱਡੇ ਜਿਹੜੇ ਵੀ ਮੈਡੀਕਲ ਕਾਲਜ ਦੇ, ਹੋਰ ਇੰਜੀਨੀਅਰਿੰਗ ਦੇ ਜਿਹੜੇ ਐਗਜ਼ਾਮ ਕਲੀਅਰ ਕਰਨ ਵਾਸਤੇ ਸਾਥੀ ਪ੍ਰੋਜੈਕਟ ਹੈ। ਬੜੇ ਅੱਛੇ ਆਈਆਈਐਮ, ਆਈਆਈਟੀ ਦੇ ਜਿਹੜੇ ਟੀਚਰ ਸਾਹਿਬਾਨ ਹੈ, ਉਹ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਉਹ ਸਾਥੀ ਪ੍ਰੋਜੈਕਟ ਦੇ ਤਹਿਤ, ਤੇ ਤਾਂ ਹੀ ਇਹ ਬੱਚੇ ਅੱਗੇ ਜਾ ਕੇ ਸਕਸੈਸਫੁਲ ਹੁੰਦੇ ਆ। ਦੇਖੋ, ਬੱਚਿਆਂ 'ਚ ਦਿਮਾਗ ਦੀ ਕਮੀ ਨਹੀਂ ਹੈ, ਬੱਚਿਆਂ 'ਚ ਪੜ੍ਹਾਈ ਦੀ ਕਮੀ ਨਹੀਂ ਹੈ, ਮਿਹਨਤ ਦੀ ਕਮੀ ਨਹੀਂ ਹੈ। ਇੱਕ ਇਹਨਾਂ ਨੂੰ ਇੱਕ ਰਸਤਾ ਚਾਹੀਦਾ ਹੈ, ਇੱਕ ਸਾਧਨ ਚਾਹੀਦਾ ਹੈ, ਉਹ ਸਰਕਾਰ ਸਾਡੀ ਪ੍ਰੋਵਾਈਡ ਕਰਾ ਰਹੀ ਹੈ। ਬੱਚਿਆਂ ਦਾ ਇੱਕ ਹੋਰ ਬੜਾ ਅੱਛਾ ਪ੍ਰੋਗਰਾਮ ਹਰ ਸੈਕੰਡਰੀ ਸਕੂਲਾਂ ਦੇ ਵਿੱਚ ਹੈ, ਬਿਜ਼ਨਸ ਬਲਾਸਟ ਪ੍ਰੋਗਰਾਮ। ਇਹਦੇ ਵਿੱਚ ਜਿਹੜਾ ਬੱਚਾ, ਉਹਨੂੰ 2000 ਰੁਪਏ ਤੱਕ ਸੀਡ ਮਨੀ ਬੱਚੇ ਨੂੰ ਦਿੱਤੀ ਜਾਂਦੀ ਹੈ, ਤਾਂ ਕਿ 2000 ਰੁਪਏ ਦੇ ਵਿੱਚ ਕੋਈ ਸਮਾਨ ਲਿਆ ਕੇ ਆਵਦੀ ਕੋਈ ਸਕਿੱਲ ਡਿਵੈਲਪਮੈਂਟ, ਜੇ ਉਹਦੇ ਵਿੱਚ ਕੋਈ ਸਕਿੱਲ ਹੈ, ਹੋਰ ਹੈ, ਉਹ ਬਣਾ ਕੇ ਦਿਖਾ ਸਕੇ ਤੇ ਬਣਾ ਸਕੇ, ਤਾਂ ਕਿ ਉਸ ਚੀਜ਼ ਨੂੰ ਉਹ ਬਾਜ਼ਾਰ 'ਚ ਵੇਚ ਵੀ ਸਕੇ। ਇਸ ਤਰ੍ਹਾਂ ਦਾ ਪ੍ਰੋਗਰਾਮ ਇਹ ਪਹਿਲੀ ਵਾਰੀ ਚੱਲੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਪ੍ਰੋਫੈਸ਼ਨਲ ਟ੍ਰੇਨਿੰਗ, ਵੀ ਕੱਲ੍ਹ ਨੂੰ ਛੋਟਾ ਮੋਟਾ ਕੰਮ ਵੀ ਕਰਕੇ ਉਹ ਅਗਲਾ ਕਾਮਯਾਬ ਹੋ ਸਕਦਾ ਹੈ। ਉਹਦੇ ਵਾਸਤੇ ਉਹਨਾਂ ਨੂੰ ਏਡ 2000 ਰੁਪਏ ਦੀ ਉਹ ਵੀ ਦਿੱਤੀ ਜਾਂਦੀ ਹੈ। 250 ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜਿਆ ਗਿਆ ਟ੍ਰੇਨਿੰਗ ਵਾਸਤੇ। 150 ਹੈੱਡਮਾਸਟਰ ਸਾਹਿਬਾਂ ਨੂੰ ਆਈਆਈਐਮ ਅਹਿਮਦਾਬਾਦ, 72 ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਵਰਗੇ ਦੇਸ਼ਾਂ 'ਚ ਭੇਜਿਆ ਜਾਂਦਾ ਹੈ, ਤਾਂ ਕਿ ਇੱਥੇ ਆ ਕੇ ਸਕੂਲਾਂ 'ਚ ਆ ਕੇ ਇਹ ਜਿਹੜੇ ਵੀ ਟ੍ਰੇਨਿੰਗ ਲੈ ਕੇ ਆਉਂਦੇ ਆ, ਉਹ ਸਾਡੇ ਬੱਚਿਆਂ ਨੂੰ ਉਸੇ ਕਲਾਸ ਦੀ ਟ੍ਰੇਨਿੰਗ, ਉਸੇ ਸਟੈਂਡਰਡ ਦੀ ਟ੍ਰੇਨਿੰਗ, ਉਸੇ ਸਟੈਂਡਰਡ ਦੀ ਪੜ੍ਹਾਈ ਬੱਚਿਆਂ ਨੂੰ ਕਰਾ ਸਕਣ, ਤਾਂ ਕਿ ਸਾਡਾ ਬੱਚਾ ਇੱਕ ਹਾਈ ਲੈਵਲ ਪੜ੍ਹਾਈ ਕਰਕੇ ਤੇ ਵਰਲਡ ਕਲਾਸ ਜਿਹੜੀ ਐਜੂਕੇਸ਼ਨ ਦੇ ਰਹੇ ਹਾਂ ਅਸੀਂ, ਟੈਕਨੋਲੋਜੀ ਦਾ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਕਾਮਯਾਬ ਹੋ ਸਕੇ। ਖੇਡ ਮੈਦਾਨ, ਸੈਂਕੜੇ ਖੇਡ ਮੈਦਾਨ ਵੀ ਵਿਕਸਿਤ ਕੀਤੇ ਜਾਂਦੇ ਹੈ ਤਾਂ ਕਿ ਬੱਚਿਆਂ ਨੂੰ ਖੇਡਾਂ ਵੱਲ ਵੀ ਮੌਕਾ ਮਿਲੇ।
ਹੁਣ ਇੱਕ ਲੜਾਈ ਜਿਹੜੀ ਪੰਜਾਬ ਸਰਕਾਰ ਹੋਰ ਲੜ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ। ਇਸ ਲੜਾਈ ਦੇ ਵਿੱਚ ਕਿਉਂਕਿ ਪੰਜਾਬ ਵਿੱਚ ਨਸ਼ੇ ਦਾ ਪਿਛਲੀਆਂ ਸਰਕਾਰਾਂ 'ਚ ਕਾਫੀ ਚਲਨ ਹੋਇਆ, ਸਾਡੇ ਬੱਚੇ ਕਾਫੀ ਇਸ ਨਸ਼ੇ ਦੀ ਦਲਦਲ ਵਿੱਚ ਵੀ ਫਸੇ, ਕਈ ਇੱਥੇ ਆ ਕੇ ਕਈ ਤਸਕਰ ਬਣ ਗਏ, ਕਈ ਨਸ਼ਾ ਵੇਚਣ ਲੱਗੇ। ਤਾਂ ਸਾਡਾ ਸਮਾਜ ਜਿਹੜਾ ਇੱਕ ਵਧੀਆ ਸਮਾਜ, ਜਿਹੜਾ ਇੱਕ ਰੰਗਲਾ ਪੰਜਾਬ ਸੀ, ਉਹ ਧੀਰੇ ਧੀਰੇ ਨਸ਼ੇ ਦੀ ਦਲਦਲ ਵਿੱਚ ਫਸਦਾ ਜਾ ਰਿਹਾ ਸੀ। ਸਾਡੀ ਸਰਕਾਰ ਇਸ ਕੰਮ ਦੇ ਵਿੱਚ ਵੀ ਪੂਰੇ ਜ਼ੋਰ ਨਾਲ ਇਹ ਲੜਾਈ ਲੜ ਰਹੀ ਹੈ। ਪੁਲਿਸ ਸਾਡੀ ਇਸ ਲੜਾਈ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੀ ਹੈ। ਜਿੰਨੇ ਵੀ ਨਸ਼ੇ ਦੇ ਤਸਕਰ, ਜਿੰਨੇ ਵੀ ਨਸ਼ੇ ਦੇ ਵੇਚਣ ਵਾਲੇ ਸੌਦਾਗਰ, ਉਹਨਾਂ ਨੂੰ ਫੜਿਆ ਜਾ ਰਿਹਾ, ਉਹਨਾਂ ਦੇ ਘਰ ਢਾਏ ਜਾ ਰਹੇ ਹੈ, ਉਹਨਾਂ ਦੀ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ। ਪੁਲਿਸ ਜਿਹੜਾ ਨਸ਼ਾ ਡਰੋਨ ਰਾਹੀਂ ਪਾਕਿਸਤਾਨ ਤੋਂ ਆਉਂਦਾ, ਉਹਦੇ ਵਿੱਚ ਚਾਹੇ ਚਿੱਟਾ ਆਵੇ ਚਾਹੇ ਸਮੈਕ ਆਵੇ, ਉਹ ਨਸ਼ੇ ਐਂਟੀ ਡਰੋਨ ਸਿਸਟਮ ਤੇ ਹੋਰ ਲਗਾ ਕੇ ਉਹਨਾਂ ਤੇ ਵੀ ਰੋਕ ਲਾਈ ਹੈ। ਅੱਗੇ ਤੋਂ ਨਸ਼ੇ ਦੀ ਜਿਹੜੀ ਸੇਲ ਜਾਂ ਨਸ਼ੇ ਦੀ ਆਮਦ ਪਾਕਿਸਤਾਨ ਤੋਂ ਹੁੰਦੀ ਸੀ, ਉਹਦੇ ਤੇ ਵੀ ਇੱਕ ਰੋਕ ਲਾਈ ਹੈ। ਇਸ ਸਾਰੀ ਲੜਾਈ ਦੇ ਵਿੱਚ ਸਾਡਾ ਹੈਲਥ ਸਿਸਟਮ ਪੂਰਾ ਕੰਮ ਕਰ ਰਿਹਾ, ਸਾਡੇ ਹਸਪੀਟਲਸ ਪੂਰੇ ਕੰਮ ਕਰ ਰਹੇ। ਜਿਹੜਾ ਬੱਚਾ ਕੋਈ ਨਸ਼ੇ ਦੇ ਵਿੱਚ ਲੱਗ ਗਿਆ ਜਾਂ ਉਹਨੂੰ ਕੋਈ ਆਦਤ ਹੋ ਗਈ ਨਸ਼ੇ ਦੀ, ਉਹਨੂੰ ਛੁਡਾਉਣ ਵਾਸਤੇ ਸਰਕਾਰੀ ਹਸਪਤਾਲਾਂ 'ਚ ਵੱਖਰੇ ਇੰਤਜ਼ਾਮ ਕੀਤੇ, ਵੱਖਰੇ ਬੈੱਡ, ਉਹਨਾਂ ਦੀ ਫ੍ਰੀ ਇਲਾਜ ਹੁੰਦਾ। ਇਲਾਜ ਦੇ ਨਾਲ ਨਾਲ ਉਹਨਾਂ ਨੂੰ ਰੀਹੈਬਿਲਿਟੇਸ਼ਨ ਵਾਸਤੇ, ਤਾਂ ਕਿ ਕੱਲ੍ਹ ਨੂੰ ਉਹ ਦੁਬਾਰਾ ਨਸ਼ੇ 'ਚ ਨਾ ਜਾਵੇ, ਉਹਨਾਂ ਨੂੰ ਕੰਮ ਸਿਖਾਉਣ ਦੇ ਵੀ ਪ੍ਰਬੰਧ ਕੀਤੇ ਗਏ ਹੈ। ITI ਦਾ ਪ੍ਰਬੰਧ ਕੀਤਾ ਗਿਆ, ਹੋਰ ਛੋਟੇ ਛੋਟੇ ਕੋਰਸਿਸ ਜਿਨ੍ਹਾਂ ਦੇ ਸਰਟੀਫਿਕੇਟ ਵੀ ਮਿਲਣਗੇ ਉਹਨਾਂ ਨੂੰ, ਉਹਨਾਂ ਨੂੰ ਫਾਇਦਾ ਵੀ ਹੋ ਸਕਦਾ ਬਾਅਦ ਵਿੱਚ ਕਿਧਰੇ ਨੌਕਰੀਆਂ ਲੈਣਾ, ਇਹ ਵੀ ਪ੍ਰਬੰਧ ਕੀਤੇ ਗਏ। ਲੇਕਿਨ ਇਹ ਸਾਰੀ ਲੜਾਈ ਦੇ ਵਿੱਚ ਬੱਚਿਓ ਤੇ ਪੇਰੈਂਟਸ, ਸਾਰੀ ਲੜਾਈ ਤੁਹਾਡੇ ਸਹਿਯੋਗ ਬਿਨਾਂ ਇਹ ਲੜਾਈ ਜਿੱਤੀ ਨਹੀਂ ਜਾਣੀ, ਕਿਉਂਕਿ ਇਹ ਮਾਹੌਲ, ਇੱਕ ਮਾਹੌਲ ਬਣਾ ਦਿਓ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇੱਕ ਮਾਹੌਲ ਕ੍ਰੀਏਟ ਕਰ ਦਿਓ ਆਦੇ ਆਦੇ ਪਿੰਡ ਦੇ ਵਿੱਚ ਵੀ ਜਿਹੜਾ ਨਸ਼ਾ ਵੇਚਣ ਵਾਲਾ ਉਹਦੇ ਨਾਲ ਇੱਕ ਨਫ਼ਰਤ ਦਾ ਮਾਹੌਲ ਹੋਣਾ ਚਾਹੀਦਾ ਵੀ ਇਹ ਬੰਦਾ ਸਾਡੀ ਜਵਾਨੀ, ਸਾਡੇ ਬੱਚਿਆਂ ਨੂੰ ਤਬਾਹ ਕਰਨ ਆਇਆ, ਉਹਦੇ ਪ੍ਰਤੀ ਤਾਂ ਪੂਰੀ ਨਫ਼ਰਤ ਹੋਣੀ ਚਾਹੀਦੀ। ਉਹਦਾ ਤੁਸੀਂ ਕੋਈ ਵੀ ਇਨਫੋਰਮੇਸ਼ਨ ਹੋਵੇ, ਉਹ CM ਸਾਹਿਬ ਦਾ ਪੋਰਟਲ ਹੈ, SSP ਦਾ ਹੈ, ਮੇਰਾ ਨੰਬਰ ਹੈ, ਕਿਸੇ ਤੇ ਵੀ ਤੁਸੀਂ ਦੇ ਸਕਦੇ ਹੋ। ਜਿਹੜਾ ਬੱਚਾ ਕੋਈ ਲੱਗ ਗਿਆ ਨਸ਼ੇ ਤੇ, ਜਿਹੜਾ ਵੇਚਦਾ ਨਹੀਂ ਲੇਕਿਨ ਨਸ਼ੇ ਤੇ ਲੱਗ ਗਿਆ, ਉਹਦੇ ਵਾਸਤੇ ਸਿੰਪਥੀ ਦਾ ਇੱਕ ਭਾਵ ਰੱਖਣਾ, ਉਹਨੂੰ ਤੁਹਾਡੀ ਸਿੰਪਥੀ ਦੀ ਲੋੜ ਹੈ, ਤੁਹਾਡੇ ਪਿਆਰ ਦੀ ਲੋੜ ਹੈ। ਉਹਨੂੰ ਹਸਪਤਾਲਾਂ 'ਚ ਲਿਜਾਓ, ਉੱਥੇ ਦਾਖਲ ਕਰਾਓ, ਉਹਦਾ ਇਲਾਜ ਕਰਾਓ, ਉਸ ਤੋਂ ਬਾਅਦ ਉਹਨੂੰ ਆਲੇ ਪੈਰਾਂ ਤੇ ਖੜਾ ਹੁੰਦਾ ਇੱਕ ਮੌਕਾ ਜ਼ਰੂਰ ਮਿਲਣਾ ਚਾਹੀਦਾ।
ਸਾਰੇ ਬੱਚੇ ਇਸ ਚੀਜ਼ ਵਿੱਚ ਬੜਾ ਅਹਿਮ ਰੋਲ ਅਦਾ ਕਰ ਸਕਦੇ। ਆਪਾਂ ਅੱਜ ਸਹੁੰ ਵੀ ਖਾਧੀ ਹੈ ਨਸ਼ੇ ਦੀ, ਤੇ ਨਸ਼ੇ ਦੇ ਖਿਲਾਫ ਪੋਇਮਸ ਬੜੀਆਂ ਅੱਛੀਆਂ ਆਪਾਂ ਸੁਣੀਆਂ। ਬੱਚੇ ਆਵਦੇ ਘਰ ਦੇ ਵਿੱਚ, ਕਿਉਂਕਿ ਨਸ਼ਾ ਜਿਹੜਾ ਵੀ ਸਾਡਾ ਵੀਰ ਹੈ, ਸਾਡਾ ਫਾਦਰ ਹੈ, ਡੈਡੀ ਹੈ ਜਾਂ ਕੋਈ ਵੀ ਸਾਡਾ ਰਿਸ਼ਤੇਦਾਰ ਹੈ, ਜੇ ਉਹ ਨਸ਼ੇ 'ਚ ਪੈ ਗਿਆ ਤੇ ਬੱਚੇ ਬੜਾ ਅੱਛਾ ਸਾਧਨ ਹੁੰਦੇ ਆ, ਉਹਨੂੰ ਰੋਕ ਸਕਦੇ ਆ, ਉਹਨੂੰ ਕਹਿ ਸਕਦੇ ਆ, ਪਾਪਾ ਜੀ ਨਸ਼ਾ ਨਾ ਕਰੋ, ਸਾਡਾ ਫਿਊਚਰ ਤਬਾਹ ਹੁੰਦਾ ਹੈ, ਅਸੀਂ ਪੜ੍ਹਨ ਕਿਵੇਂ ਜਾਈਏ, ਸਾਡੇ ਕੋਲ ਪੈਸੇ ਖਤਮ ਹੋ ਗਏ, ਇਹ ਉਹ। ਇਸ ਤਰ੍ਹਾਂ ਕਰਕੇ ਆਵਦੇ ਪੇਰੈਂਟਸ ਵਿੱਚ, ਘਰ 'ਚ ਵੀ ਇੱਕ ਮਾਹੌਲ ਕ੍ਰੀਏਟ ਹੁੰਦਾ, ਬੱਚੇ ਕਰ ਸਕਦੇ। ਤਾਂ ਮੈਂ ਬੱਚਿਆਂ ਨੂੰ ਵੀ ਕਹੂੰਗਾ ਵੀ ਇਸ ਲੜਾਈ ਦਾ ਤੁਸੀਂ ਵੀ ਬਹੁਤ ਵੱਡਾ ਸਾਥ ਦੇ ਸਕਦੇ ਹੋ। ਭ੍ਰਸ਼ਟਾਚਾਰ ਦੇ ਖਿਲਾਫ ਸਾਡੀ ਸਰਕਾਰ ਦੀ ਜ਼ੀਰੋ ਟੋਲਰੈਂਸ। ਸਾਡੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਜਿਹੜੇ 70-80 ਸਾਲਾਂ ਦਾ ਪਿਛਲਾ ਭ੍ਰਸ਼ਟਾਚਾਰ ਸਾਡੇ ਸਮਾਜ ਦੇ ਵਿੱਚ, ਸਾਡੇ ਪ੍ਰਸ਼ਾਸਨ ਦੇ ਵਿੱਚ ਜੜ੍ਹਾਂ 'ਚ ਬੈਠ ਗਿਆ, ਉਹਨੂੰ ਵੀ ਪੱਟਣ ਦੀ ਕੋਸ਼ਿਸ਼ ਕਰ ਰਹੀ ਹੈ। ਰੋਜ਼ news ਤੁਸੀਂ ਦੇਖਦੇ ਹੋਵੋਗੇ, ਕਦੇ ਕੋਈ ਵੱਡਾ ਅਫਸਰ ਫਸ ਗਿਆ, ਕਦੇ ਕੋਈ ਜੇਈ ਫਸ ਗਿਆ, ਕਦੇ ਕੋਈ ਪਟਵਾਰੀ ਫਸ ਗਿਆ। ਅੱਜ ਵੀ ਤਿੰਨ ਚਾਰ ਅਫਸਰਾਂ ਦੀ ਮੈਂ ਪੜ੍ਹੀ ਜਾਂਦਾ ਸੀ ਵੀ ਉਹ ਰਿਸ਼ਵਤ ਦੇ ਕਾਬੂ ਆ ਗਏ। ਤੇ ਅਫਸਰ ਲੋਕ ਵੀ ਆਪਣੇ ਵਿੱਚੋਂ ਹੀ ਹੈ, ਆਪਣੇ ਰਿਸ਼ਤੇਦਾਰ ਹੈ। ਇਹਨਾਂ ਨੂੰ ਵੀ ਆਪਾਂ ਨੂੰ ਕਹਿਣਾ ਚਾਹੀਦਾ ਵੀ ਇਹ ਚੀਜ਼ ਮਾੜੀ ਹੈ, ਸਾਡੇ ਪੰਜਾਬ ਨੂੰ ਖੋਖਲਾ ਕਰ ਰਹੀ ਹੈ। ਭ੍ਰਸ਼ਟਾਚਾਰ ਦੀ ਨੀਤੀ ਤੇ ਅਟੈਕ ਸਾਡੀ ਸਰਕਾਰ ਕਰ ਰਹੀ ਹੈ, ਪਰ ਇਹਦੇ ਵਿੱਚ ਵੀ ਸਮਾਜ ਦੀ ਬੜੀ ਜ਼ਰੂਰਤ ਹੈ। 56,000 ਦੇ ਕਰੀਬ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ। ਅੱਜ ਇਹ ਬੱਚੇ ਦੇਖੋ ਕਿੱਡੇ ਸੁਪਨੇ ਪਾਲ ਕੇ ਬੈਠੇ ਆ। ਇਹ ਪੜ੍ਹਨਗੇ, ਪੜ੍ਹਨ ਤੋਂ ਬਾਅਦ ਇਹਨਾਂ ਨੂੰ ਉਮੀਦ ਹੁੰਦੀ ਹੈ ਵੀ ਜੇ ਮੈਂ ਕੋਈ ਇੰਜੀਨੀਅਰ ਬਣ ਗਿਆ ਜਾਂ ਕੋਈ ਡਾਕਟਰ ਜਾਂ ਕੋਈ ਵਕੀਲ ਬਣ ਗਿਆ ਤਾਂ ਮੈਨੂੰ ਕੋਈ ਨੌਕਰੀ ਮਿਲ ਜਾਵੇ। ਲੇਕਿਨ ਪਿਛਲੀਆਂ ਸਰਕਾਰਾਂ 'ਚ ਪੜ੍ਹਨ ਤੋਂ ਬਾਅਦ ਇਹ ਉਮੀਦ ਨਹੀਂ ਹੁੰਦੀ ਸੀ ਜੀ ਸਾਨੂੰ ਨੌਕਰੀ ਮਿਲੇਗੀ। ਪੈਸੇ ਆਮ ਆਦਮੀ ਕੋਲ ਹੁੰਦੇ ਨਹੀਂ ਸੀ, ਗਰੀਬ ਕੋਲ ਪੈਸਾ ਦੇਣ ਨੂੰ ਹੈ ਨਹੀਂ ਸੀ, ਰਿਸ਼ਵਤਾਂ ਉਹਨਾਂ ਕੋਲ ਹੁੰਦੀਆਂ ਨਹੀਂ ਸੀ, ਸਿਫਾਰਸ਼ਾਂ ਵੀ ਨਹੀਂ ਸੀ, ਕਿੱਥੇ ਜਾਣ? ਇਸ ਕਰਕੇ ਜਿਹੜੇ ਸਿਫਾਰਸ਼ੀ ਜਾਂ ਪੈਸੇ ਵਾਲੇ ਬੰਦੇ ਜੌਬ ਲੈ ਜਾਂਦੇ ਸੀ, ਨੌਕਰੀਆਂ, ਦੂਜੇ ਬੱਚਿਆਂ ਦਾ ਹੱਕ ਮਾਰ ਲੈਂਦੇ ਸੀ। ਅੱਜ ਸਾਡੀ ਸਰਕਾਰ ਨੇ ਪਿਛਲੇ 3 ਸਾਲਾਂ 'ਚ 56,000 ਨੌਕਰੀਆਂ ਦਿੱਤੀਆਂ ਤੇ ਇੱਕ ਵੀ ਨੌਕਰੀ ਸਿਫਾਰਿਸ਼ ਤੇ ਨਹੀਂ ਦਿੱਤੀ ਗਈ, ਇੱਕ ਵੀ ਨੌਕਰੀ। ਨਾ ਕੋਈ ਪੈਸਾ ਲਿਆ, ਨਾ ਦਿੱਤੀ। ਸਾਡੇ ਲੋਕਾਂ ਦੇ ਕੋਲ ਸਿਫਾਰਿਸ਼ਾਂ ਕੌਣ ਕਰਦਾ ਸੀ? ਐਮਐਲਏ ਕਰਦੇ ਸੀ, ਮੰਤਰੀ ਕਰਦੇ ਸੀ। ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜਾ ਬੱਚੇ ਨੂੰ ਜੌਬ ਮਿਲ ਗਈ। ਸਾਨੂੰ ਆ ਕੇ ਉਲਟਾ ਉਹ ਮਿਠਾਈ ਦਾ ਡੱਬਾ ਦਿੰਦਾ ਜੀ, ਆਹ ਤੁਹਾਡੀ ਸਰਕਾਰ ਨੇ ਸਾਨੂੰ ਨੌਕਰੀ ਦਿੱਤੀ ਹੈ। ਤੇ ਇੱਕ ਨਵੀਂ ਪਿਰਤ ਪਾਈ ਹੈ ਜਿਹਦੇ ਵਿੱਚ ਕੋਈ ਭ੍ਰਸ਼ਟਾਚਾਰ ਨਹੀਂ ਹੈ ਤੇ ਬੱਚੇ ਨੂੰ ਆਵਦਾ ਫਿਊਚਰ ਸੇਫ ਲੱਗਦਾ।
ਵੀ ਮੈਂ ਇੰਨੀ ਮਿਹਨਤ ਕਰਕੇ ਪੜ੍ਹਾਂਗਾ, ਦਿਨ ਰਾਤ ਇੱਕ ਕਰੂੰਗਾ ਤੇ ਮੈਨੂੰ ਨੌਕਰੀ ਮਿਲ ਜਾਏਗੀ, ਮੇਰੇ ਥਾਂ ਕੋਈ ਹੋਰ ਨਾ ਲੈ ਜੇ ਤੇ ਸਾਨੂੰ ਨੌਕਰੀ ਮਿਲੇਗੀ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਦਾ ਪਿਆਰ ਭਰਿਆ ਹੱਥ ਇਹਨਾਂ ਬੱਚਿਆਂ ਦੇ ਸਿਰ ਤੇ ਰੱਖਿਆ ਵੀ ਤੁਸੀਂ ਪੜ੍ਹੋ ਤੇ ਆਪਦੇ ਟੈਲੈਂਟ ਤੇ ਨੌਕਰੀ ਲਓ, ਆਪਦੇ ਇੰਟੈਲੀਜੈਂਸ ਤੇ ਨੌਕਰੀ ਲਓ। ਬਹੁਤ ਇੱਕ ਵੱਡੀ ਜਿਹੜੀ ਪਿਰਤ ਸਾਡੇ ਪੰਜਾਬ 'ਚ ਪਈ ਹੈ, ਉਹ ਸਾਡੀ ਸਰਕਾਰ ਨੇ ਕੀਤਾ ਤੇ ਕਰਕੇ ਵੀ ਦਿਖਾਇਆ। 2500 ਲੋਕਾਂ ਦੀ ਸੜਕਾਂ ਦੇ ਹਾਦਸਿਆਂ ਵਿੱਚ ਐਸਐਸਐਫ ਨੇ ਜਾਨ ਬਚਾਈ ਹੈ। 17 ਟੋਲ ਪਲਾਜ਼ੇ ਬੰਦ ਕੀਤੇ ਹੈ। ਬੜੇ ਛੋਟੇ ਛੋਟੇ ਕੰਮ ਹੈ ਜਿਹੜੇ ਕਿ ਗਿਣਤੀ 'ਚ ਆਪਾਂ ਕਰਨ ਬੈਠ ਜਾਈਏ ਤਾਂ ਬੜਾ ਸਮਾਂ ਲੱਗੇਗਾ, ਪਰ ਇਹ ਤਾਂ ਸਿਰਫ ਸ਼ੁਰੂਆਤ ਹੈ, ਹਲੇ ਬਹੁਤ ਕੁਝ ਕਰਨਾ ਬਾਕੀ ਹੈ, ਬੜੀਆਂ ਚੀਜ਼ਾਂ ਬਾਕੀ ਹੈ। ਲੇਕਿਨ ਸਾਡੀ ਸਰਕਾਰ ਦੀ ਨੀਅਤ ਸਾਫ਼ ਹੈ, ਜਿਹੜਾ ਪ੍ਰੋਜੈਕਟ ਫੜਦੀ ਹੈ ਉਹ ਪ੍ਰੋਜੈਕਟ ਨੀਅਤ ਨਾਲ ਕਰਦੀ ਹੈ, ਉਹਦੇ 'ਚ ਨੀਅਤ ਵਿੱਚ ਕੋਈ ਖੋਟ ਨਹੀਂ ਹੈ। ਪੁਰਾਣੀਆਂ 70 75 ਸਾਲਾਂ ਦੀ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਠੀਕ ਕਰਨ ਲੱਗਿਆ ਟਾਈਮ ਜ਼ਰੂਰ ਲੱਗੇਗਾ, ਲੇਕਿਨ ਸਾਡੀ ਨੀਅਤ ਬਿਲਕੁਲ ਸਾਫ਼ ਹੈ। ਅਸੀਂ ਸਾਡੇ ਸੁਪਨਿਆਂ ਦਾ ਪੰਜਾਬ ਨਸ਼ਾ ਮੁਕਤ, ਭ੍ਰਸ਼ਟਾਚਾਰ ਮੁਕਤ, ਬੇਰੁਜ਼ਗਾਰੀ ਮੁਕਤ ਅਸੀਂ ਬਣਾਉਣਾ ਚਾਹੁੰਦੇ ਹਾਂ ਸਾਡੇ ਪੰਜਾਬ ਨੂੰ, ਜਿਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਤੇ ਐਜੂਕੇਸ਼ਨ ਹੀ ਇੱਕ ਇਹੋ ਜਿਹਾ ਮਾਧਿਅਮ ਹੈ, ਇਹੋ ਜਿਹਾ ਸਿਸਟਮ ਹੈ ਜਿਹਦੇ ਨਾਲ ਇਹ ਚੀਜ਼ਾਂ ਅਚੀਵ ਕੀਤੀਆਂ ਜਾ ਸਕਦੀਆਂ, ਸਮਾਜ ਵਿੱਚ ਬਦਲਾਵ ਲਿਆਂਦਾ ਜਾ ਸਕਦਾ ਹੈ, ਸਮਾਜ ਬਦਲ ਸਕਦੇ ਹਾਂ ਅਸੀਂ। ਬਦਲਣਗੇ ਇਹ ਬੱਚੇ ਜਿਹੜੇ ਸਾਹਮਣੇ ਬੈਠੇ, ਇਹ ਬਦਲਣਗੇ। ਤਾਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਮੈਂ ਬਹੁਤ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ ਦਾ, ਸਕੂਲ ਇੰਚਾਰਜ ਸਾਹਿਬ ਦਾ, ਜਸਵਿੰਦਰ ਸਿੰਘ ਦਾ, ਜਸਵਿੰਦਰ ਸਿੰਘ ਜੀ ਦਾ, ਵਨੀਤਾ ਮੈਡਮ ਦਾ, ਸਤੀਸ਼ ਮਿਗਲਾਨੀ ਜੀ ਦਾ ਤੇ ਸਾਰੇ ਸਟਾਫ ਦਾ। ਬੜਾ ਮਿਹਨਤੀ ਸਟਾਫ ਹੈ, ਮਿਹਨਤ ਨਾਲ ਬੱਚਿਆਂ ਨੂੰ ਪੜ੍ਹਾ ਰਿਹਾ ਹੈ। ਬੜੀ ਖੁਸ਼ੀ ਹੁੰਦੀ ਹੈ ਜੀ, ਸਰਕਾਰੀ ਸਕੂਲਾਂ 'ਚ ਇੱਕ ਨੁਹਾਰ ਬਦਲ ਰਹੀ ਹੈ, ਇੱਕ ਇਹਨਾਂ ਦੀ ਇਮੇਜ ਬਦਲ ਰਹੀ ਹੈ। ਪਹਿਲਾਂ ਕੋਈ ਵੀ ਸਰਕਾਰੀ ਸਕੂਲ 'ਚ ਦਾਖਲਾ ਨਹੀਂ ਕਰਵਾਉਂਦਾ ਸੀ, ਅੱਜ ਹੌਲੀ ਹੌਲੀ ਇਹ ਸਿਸਟਮ ਬਦਲ ਰਿਹਾ, ਲੋਕ ਸੋਚਣ ਲੱਗ ਗਏ ਵੀ ਗਵਰਨਮੈਂਟ ਸਕੂਲ 'ਚ ਅਸੀਂ ਪੜ੍ਹਾਉਣਾ ਹੈ, ਸਰ ਪ੍ਰਾਈਵੇਟ 'ਚ ਪੜ੍ਹਾ ਨਹੀਂ ਸਕਦੇ ਜੀ, 1.5-1.5, 2-2 ਲੱਖ ਫੀਸਾਂ, ਇੱਥੇ ਫ੍ਰੀ ਉਸੇ ਲੈਵਲ ਦੀ ਪੜ੍ਹਾਈ ਸਕੂਲਾਂ 'ਚ ਹੋ ਰਹੀ ਹੈ। ਮੈਂ ਪੇਰੈਂਟਸ ਨੂੰ ਵੀ ਕਹਿਣਾ ਚਾਹੂੰਗਾ, ਇੱਕ ਗੱਲ ਮੈਂ ਮਾਪਿਆਂ ਨਾਲ ਜ਼ਰੂਰ ਕਰੂੰਗਾ, ਪੇਰੈਂਟਸ ਨਾਲ। ਦੇਖੋ, ਸਾਰੀ ਸਰਕਾਰ ਤੁਹਾਡੇ ਬੱਚਿਆਂ ਨੂੰ ਪੂਰਾ ਧਿਆਨ ਰੱਖ ਰਹੀ ਹੈ। ਹਰ ਜਿਹੜਾ ਟੂਲ, ਜਿਹੜਾ ਸਿਸਟਮ ਬੱਚੇ ਨੂੰ ਪੜ੍ਹਨ ਵਾਸਤੇ ਟੈਕਨੋਲੋਜੀ ਚਾਹੀਦੀ ਹੈ, ਉਹ ਦੇ ਰਹੀ ਹੈ। ਟੀਚਰ ਬੜੇ ਡੈਡੀਕੇਸ਼ਨ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਹੈ।
ਇੱਕ ਆਪਣੇ ਮਾਪਿਆਂ ਦਾ ਵੀ ਫਰਜ਼ ਹੈ ਵੀ ਬੱਚਿਆਂ ਦਾ ਧਿਆਨ ਰੱਖੀਏ। ਬੱਚੇ ਦੇ ਵਾਸਤੇ ਤੁਹਾਨੂੰ ਮਹੀਨੇ 'ਚ ਇੱਕ ਵਾਰੀ ਕਲਾਸ ਟੀਚਰ ਨਾਲ ਜ਼ਰੂਰ ਮਿਲਣਾ ਚਾਹੀਦਾ, ਸਕੂਲ ਆਉਣਾ ਚਾਹੀਦਾ, ਬੱਚੇ ਦੀ ਪ੍ਰੋਗਰੈਸ ਦੇਖਣੀ ਚਾਹੀਦੀ ਹੈ। ਘਰੇ ਬੱਚਾ ਹੋਮਵਰਕ ਕਰਦਾ ਕਿ ਨਹੀਂ ਕਰਦਾ, ਉਹ ਵੀ ਦੇਖਣਾ ਚਾਹੀਦਾ। ਮਤਲਬ ਤੁਹਾਡਾ ਧਿਆਨ ਵੀ ਬੱਚੇ ਤੇ ਰਹਿਣਾ ਚਾਹੀਦਾ। ਕੱਲ੍ਹ ਨੂੰ ਕੀ ਹੁੰਦਾ ਵੀ ਬੱਚਾ ਕਈ ਵਾਰੀ ਬੁਰੀ ਸੰਗਤ ਵਿੱਚ ਪੈ ਜੇ, ਸਕੂਲ ਹੀ ਨਾ ਆਵੇ, ਕਈ ਕਈ ਦਿਨ ਨਾ ਆਵੇ, ਤਾਂ ਕੀ ਕਰੋਗੇ? ਤਾਂ ਪੇਰੈਂਟਸ ਨੂੰ ਵੀ ਸਕੂਲ ਦੇ ਵਿੱਚ ਆਉਣਾ ਚਾਹੀਦਾ। ਜੇ ਪੇਰੈਂਟ ਟੀਚਰ ਮੀਟ ਹੁੰਦੀ ਹੈ ਤਾਂ ਉੱਥੇ ਉਸ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਆਪਦੇ ਆਪਦੇ ਬੱਚੇ ਵਾਸਤੇ ਜ਼ਰੂਰ ਆਉਣਾ ਚਾਹੀਦਾ, ਤਾਂ ਕਿ ਆਪਾਂ ਸਾਰੇ ਇਸ ਆਪਣੇ ਦੇਸ਼ ਦੇ, ਆਪਣੇ ਪੰਜਾਬ ਦੇ, ਤੁਹਾਡੇ ਪਿੰਡ ਦੇ ਭਵਿੱਖ ਹੈ ਇਹ ਸਾਰੇ ਬੱਚੇ, ਇਹਨਾਂ ਨੂੰ ਸਵਾਰ ਸਕੀਏ, ਬਣਾ ਸਕੀਏ। ਇਹ ਗਿੱਲੀ ਮਿੱਟੀ ਹੁੰਦੀ ਹੈ, ਇਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਢਾਲ ਦਿਆਂਗੇ, ਇਹਨਾਂ ਨੇ ਉਹੋ ਜਿਹਾ ਬਣ ਜਾਣਾ। ਤੇ ਆਪਾਂ ਸਾਰੇ ਲੱਗ ਕੇ, ਸਰਕਾਰ, ਪੇਰੈਂਟਸ, ਟੀਚਰਸ, ਸਾਰੇ ਲੱਗ ਕੇ ਇਹਨਾਂ ਨੂੰ ਬੜਾ ਅੱਛੀ ਥਾਂ ਤੇ ਲੈ ਕੇ ਜਾਈਏ, ਤਾਂ ਕਿ ਆਪਦੀ ਜ਼ਿੰਦਗੀ 'ਚ ਕੁਛ ਨਾ ਕੁਛ ਕਰ ਸਕਣ, ਕੁਝ ਦੇਸ਼ ਵਾਸਤੇ ਕਰ ਸਕਣ, ਪੰਜਾਬ ਵਾਸਤੇ, ਸਮਾਜ ਵਾਸਤੇ ਤੇ ਆਪਦੇ ਪਰਿਵਾਰ ਵਾਸਤੇ ਨਾਂ ਆਪਦਾ ਸਾਰਿਆਂ ਦਾ ਰੋਸ਼ਨ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।